ਸਾਨੂੰ ਕਿਸੇ ਨਾ ਕਿਸੇ ਕਿਸਮ ਦੀ ਕੋਈ ਨਾ ਕੋਈ ਸਾਨੂੰ ਸੁਵਿਧਾ ਹੋਣੀ ਚਾਹੀਦੀ ਹੈ। ਜੇ ਬਿਮਾਰ ਹੋ ਜਾਈਏ, ਸਾਡੇ ਕੋਲ ਬੀ ਪੀ, ਕੋਈ ਸ਼ੂਗਰ ਸਾਡਾ ਚੈੱਕ ਕਰਨ ਵਾਲਾ ਕੋਈ ਨਹੀਂ ਇੱਥੇ ਡਾਕਟਰ। ਰਾਤ ਬਰਾਤ ਟਾਈਮ ਬੇ ਟਾਈਮ ਬਿਮਾਰ ਹੋ ਜਾਈਏ, ਜੇ ਬੱਚੇ ਨਾ ਘਰ ਹੋਣ ਤਾਂ ਸਾਡੇ ਵਾਸਤੇ ਆਉਣਾ ਜਾਣਾ ਬਹੁਤ ਮੁਸ਼ਕਲ ਹੈ।
ਮਤਲਬ ਸਰਕਾਰਾਂ ਨੇ ਇਗਨੋਰ ਕਰਤਾ, ਜਾਣੀ ਕਿ ਅ, ਇੱਕ ਪਾਸੇ ਕਰਤਾ, ਜਿੱਦਾਂ ਜੀ ਅਸੀਂ ਅ, ਪਾਕਿਸਤਾਨ ਤੋਂ ਆਏ ਹੁੰਦੇ ਹਾਂ।
ਬਸ ਉਹੀ ਆਉਂਦੇ ਆ ਪੰਜ ਸਾਲ ਬਾਅਦ, ਵੋਟਾਂ ਪਾ ਦਿਓ ਸਾਨੂੰ, ਬਣਾ ਦਿਓ, ਅਸੀਂ ਇਹ ਕਰ ਦੇਵਾਂਗੇ, ਉਹ ਕਰ ਦੇਵਾਂਗੇ। ਦੇਖਦੇ ਵੀ ਉਹ ਕਿੰਨੇ ਪੁਰਾਣੇ ਘਰ ਨੇ, ਕਿੰਨੇ ਚਿਰ ਹੋ ਗਏ। ਆਂਦੇ ਆ, ਅਸੀਂ ਇਹ ਕਰਾ ਦੇਵਾਂਗੇ ਠੀਕ, ਢਹਿਣ ਵਾਲੇ ਆ, ਢਹਿ ਵੀ ਸਕਦੇ ਆ ਕਿਸੇ ਵੇਲੇ।
ਜਾਣ ਦਾ ਕੋਈ ਸਾਧਨ ਨਹੀਂ। ਦਸਵੀਂ ਤੱਕ ਹੁਣ ਇੱਥੇ ਸਕੂਲ ਹੈ, ਇਹ ਦਸਵੀਂ ਤੋਂ ਬਾਅਦ ਬੱਚੇ ਕਿੱਥੇ ਜਾਣਗੇ?
ਜੰਗਲੀ ਜਾਨਵਰ ਵੀ ਕਹਿੰਦੇ ਬਹੁਤ।
ਜੰਗਲੀ ਜਾਨਵਰ ਬਹੁਤ ਨੇ ਇੱਥੇ। ਰਾਤ ਨੂੰ ਅੱਗੇ ਇਕੱਲੇ ਦੁਕੱਲੇ ਬਾਹਰ ਘੁੰਮਦੇ ਥੇ, ਜਾਂਦੇ ਥੇ, ਵਿਹੜੇ ਵਿੱਚ ਸੌਂ ਜਾਂਦੇ ਸੀ। ਹੁਣ ਸੌ ਬਾਹਰ ਨਿਕਲ ਕੇ ਸੌਂ ਵੀ ਨਹੀਂ ਸਕਦੇ।
ਮੈਡੀਕਲ ਦੀ ਕੋਈ ਸੁਵਿਧਾ ਨਹੀਂ ਹੈਗੀ ਸਾਡੇ। ਅੱਜ ਕੋਈ ਬਿਮਾਰ ਹੋ ਜਾਏ, ਨਹੀਂ ਇੱਥੇ ਸਾਨੂੰ ਹਿਮਾਚਲੋਂ ਤੋਂ ਗੱਡੀਆਂ ਕਈ ਵਾਰ ਮੰਗਾਉਣੀਆਂ ਪੈਂਦੀਆਂ। ਚਲੋ ਹੁਣ ਤਾਂ ਕਿਸੇ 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 ਬੰਦੇ ਨੇ ਰੱਖ ਲਈ ਹੈ ਕਿ ਉਹ ਕਿਤੇ ਅੱਗੇ ਪਿੱਛੇ ਹੋਵੇ, ਸਾਨੂੰ ਹਿਮਾਚਲ ਤੋਂ ਗੱਡੀ ਮੰਗਾਉਣੀ। ਜਿੱਲੇ ਤੇ ਗੱਡੀ ਆਉਂਦੀ ਹੈ ਤਾਂ ਉਹ ਬੰਦਾ ਇੱਥੇ ਹੀ ਮਰ ਜਾਂਦਾ ਜੀ।
ਜੋ ਬ- ਇੱਥੋਂ ਨਿਕਲ ਰਿਹਾ, ਆਪਣੀ ਮਜਬੂਰੀ ਲਈ ਨਿਕਲ ਰਿਹਾ ਹੈ। ਇੱਦਾਂ ਥੋੜ੍ਹੀ ਨਿਕਲਦਾ। ਇੱਦਾਂ ਕਿਹਦਾ ਕਿਹਦਾ ਮਨ ਕਰਦਾ ਏਡੇ ਵੱਡੇ ਮਕਾਨ ਛੱਡ ਕੇ ਜਾਣ ਨੂੰ? ਕਿਸੇ ਦਾ ਮਨ ਨਹੀਂ ਕਰਦਾ। ਹਰ ਕਿਸੇ ਦੀ ਮਜਬੂਰੀ ਹੈ। ਜੋ ਸਾਡੇ ਬੱਚੇ ਨੇ ਅੱਗੇ, ਉਹਨਾਂ ਦੀ ਮਜਬੂਰੀ ਹੈ।
ਸਾਨੂੰ ਹਿਮਾਚਲ ਨਾਲ ਵੀ ਨਹੀਂ ਨਾ ਮੇਲਦੇ। ਜੇ ਹਿਮਾਚਲ ਨਾਲ ਮੇ ਸਰਕਾਰੀ ਸਹੂਲਤ, ਹੁਣ ਉੱਥੇ ਸਾਰੇ ਕਹਿੰਦੇ ਆ ਹਿਮਾਚਲ ਵਿੱਚ ਡੀਪੂ ਹੈਗੇ, ਸਰਕਾਰੀ ਰਾਸ਼ਨ ਮਿਲਦਾ, ਸਭ ਕੁਝ ਹੈ। ਇੱਥੇ ਕੁਝ ਨਹੀਂ ਮਿਲਦਾ। ਇੱਥੇ ਤਾਂ ਬਸ ਮੁੱਲ ਦਾ ਲਿਆਓ ਤੇ ਮੁੱਲ ਦਾ ਖਾਓ।
ਤੁਸੀਂ ਜੁੜ ਚੁੱਕੇ ਹੋ Rozana Spokesman ਦੇ ਨਾਲ ਤੇ ਮੈਂ ਨਵਦੀਪ ਸਿੰਘ। ਅੱਜ Punjab ਦੇ ਇੱਕ ਅਜਿਹੇ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਜਿਸ ਪਿੰਡ ਨੂੰ ਉਜੜਿਆ ਹੋਇਆ ਪਿੰਡ ਵੀ ਕਿਹਾ ਜਾਂਦਾ ਹੈ। ਦੱਸ ਦਈਏ, ਇਸ ਪਿੰਡ ਦੇ ਵਿੱਚ ਕਿਸੇ ਸਮੇਂ ਦੇ ਵਿੱਚ ਸੈਂਕੜਿਆਂ ਦੇ ਕਰੀਬ ਘਰ ਸੀ, ਪਰ ਅੱਜ ਦੇ ਦਿਨਾਂ ਦੀ ਗੱਲ ਕਰੀਏ, ਅੱਜ ਦੇ ਸਮੇਂ ਦੇ ਵਿੱਚ ਦਸ ਤੋਂ ਪੰਦਰਾਂ ਘਰ ਜਿਹੜੇ ਇਸ ਪਿੰਡ ਦੇ ਵਿੱਚ ਰਹਿ ਗਏ ਨੇ। ਲੋਕ ਲਗਾਤਾਰ ਪਿੰਡ ਛੱਡ ਰਹੇ ਨੇ। ਕਾਰਨ ਕਾਰਨ ਸਭ ਤੋਂ ਵੱਡਾ ਇਹ ਹੈ, ਇਸ ਪਿੰਡ ਦੇ ਵਿੱਚ ਮੁੱਢਲੀਆਂ ਸਹੂਲਤਾਂ ਜਿਹੜੀਆਂ ਨਹੀਂ ਹਨ। ਇਸ ਪਿੰਡ ਦੇ ਵਿੱਚ ਰੋਜ਼ਗਾਰ ਦਾ ਕੋਈ ਸਾਧਨ ਨਹੀਂ ਹੈ। ਪਿੰਡ ਦੇ ਲੋਕਾਂ ਨੂੰ ਇਲਾਜ ਲਈ ਪਿੰਡ ਤੋਂ ਬਹੁਤ ਜ਼ਿਆਦਾ ਦੂਰ ਜਾਣਾ ਪੈਂਦਾ ਹੈ। ਜੰਗਲੀ ਜਾਨਵਰਾਂ ਦਾ ਬਹੁਤ ਜ਼ਿਆਦਾ ਖਤਰਾ ਹੈ ਤੇ ਹੋਰ ਸਾਰੀਆਂ ਦਿੱਕਤਾਂ ਜਿਹੜੀਆਂ ਇਸ ਪਿੰਡ ਦੇ ਵਿੱਚ ਨੇ। ਸੋ ਜਿਸ ਕਰਕੇ ਪਿੰਡ ਦੇ ਲੋਕ ਲਗਾਤਾਰ ਇਸ ਪਿੰਡ ਨੂੰ ਜਿਹੜੇ ਛੱਡ ਰਹੇ ਨੇ। ਸੋ ਦੱਸ ਦਈਏ, ਇਹ hoshiarpur ਜ਼ਿਲ੍ਹੇ ਦਾ ਇਹ ਪਿੰਡ ਹੈ। ਪਹਾੜੀ ਇਲਾਕੇ ਦਾ ਇੱਕ ਅਜਿਹਾ ਪਿੰਡ ਹੈ ਜਿਸ ਪਿੰਡ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਘਰ ਹੈ ਸੈਂਕੜਿਆਂ ਤੋਂ ਕਰੀਬ ਕੁਝ ਕੁ ਗਿਣਤੀ ਦੇ ਜਿਹੜੇ ਰਹਿ ਗਏ ਨੇ। ਰੋਜ਼ਾਨਾ ਲੋਕ ਇਸ ਪਿੰਡ ਨੂੰ ਛੱਡ ਕੇ ਜਾ ਰਹੇ ਨੇ, ਆਪਣੇ ਬੱਚਿਆਂ ਨੂੰ ਆਪਣੇ ਚੰਗੇ ਜੀਵਨ ਦੀ ਭਾਲ ਦੇ ਲਈ ਵੱਡੇ ਸ਼ਹਿਰਾਂ ਦਾ ਰੁਖ ਕਰ ਰਹੇ ਨੇ, ਜਿਸ ਦੇ ਨਾਲ ਜਿਹੜੇ ਪਿੰਡ ਦੇ ਪੁਰਾਣੇ ਬਜ਼ੁਰਗ ਨੇ ਜਾਂ ਪਿੰਡ ਦੀਆਂ ਪੁਰਾਣੀਆਂ ਮਾਤਾਵਾਂ ਨੇ, ਉਹ ਬਹੁਤ ਜ਼ਿਆਦਾ ਭਾਵੁਕ ਦੇਖਣ ਨੂੰ ਮਿਲਦੀਆਂ ਨੇ। ਲਗਾਤਾਰ ਉਹਨਾਂ ਦਾ ਇਹੀ ਕਹਿਣਾ ਹੁੰਦਾ ਕਿ ਸਾਡੇ ਪਿੰਡ ਨੂੰ ਕਿਉਂ ਜਿਹੜਾ ਛੱਡ ਕੇ ਜਾ ਰਹੇ ਹੋ, ਇਸ ਪਿੰਡ ਨੂੰ ਇਸ ਤਰ੍ਹਾਂ ਛੱਡ ਕੇ ਨਾ ਜਾਓ। ਜੇਕਰ ਇਸ ਤਰ੍ਹਾਂ ਹੀ ਰਿਹਾ ਤਾਂ ਪੂਰਾ ਪਿੰਡ ਇੱਕ ਸਮੇਂ ਦੇ ਵਿੱਚ ਖੰਡਰ ਬਣ ਜਾਏਗਾ। ਸੋ ਅੱਜ ਦੇ ਹਾਲਾਤ ਬਹੁਤ ਹੀ ਜ਼ਿਆਦਾ ਭਾਵੁਕ ਨੇ। ਲਗਾਤਾਰ ਲੋਕ ਜਿਹੜੇ ਇੱਥੋਂ ਜਿਹੜਾ ਲਗਾਤਾਰ ਆਪਣੇ ਪਿੰਡ ਨੂੰ ਛੱਡ ਕੇ ਜਾ ਰਹੇ ਨੇ। ਬਹੁਤ ਭਾਵੁਕ ਤਸਵੀਰਾਂ ਜਿਹੜੀਆਂ ਆਏ ਦਿਨ ਜਿਹੜੀਆਂ ਇਸ ਪਿੰਡ ਤੋਂ ਵਿੱਚੋਂ ਸਾਹਮਣੇ ਆ ਰਹੀਆਂ ਨੇ। ਸੋ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਕੀ ਕਾਰਨ ਹੈ ਜਿਹੜਾ ਇਸ ਪਿੰਡ ਦੇ ਵਿੱਚ ਲੋਕਾਂ ਨੂੰ ਲਗਾਤਾਰ ਛੱਡ ਕੇ ਜਾਣਾ ਪੈ ਰਿਹਾ ਹੈ, ਕਿਹਨਾਂ ਕਾਰਨਾਂ ਕਰਕੇ ਜਿਹੜੇ ਇਸ ਪਿੰਡ ਦੇ ਜਿਹੜੇ ਹਾਲਾਤ ਇਹ ਬਣੇ ਨੇ। ਬਜ਼ੁਰਗ ਮਾਤਾਵਾਂ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ, ਕਿਉਂਕਿ ਇਹਨਾਂ ਨੇ ਉਹ ਸਮਾਂ ਹੰਢਾਇਆ ਇਸ ਪਿੰਡ ਦੇ ਵਿੱਚ ਜਦੋਂ ਛੋਟੇ ਛੋਟੇ ਬੱਚੇ ਜਿਹੜੇ ਅੱਜ ਇਸ ਪਿੰਡ ਨੂੰ ਛੱਡ ਕੇ ਜਾ ਚੁੱਕੇ ਹੋਏ ਨੇ। ਇੱਕ ਸਮਾਂ ਹੁੰਦਾ ਸੀ ਜਦੋਂ ਇਹਨਾਂ ਕੋਲ ਉਹ ਬੱਚੇ ਰਹਿੰਦੇ ਸੀ, ਦੁੱਖ ਸੁੱਖ ਜਾਣਦੇ ਸੀ, ਪਰ ਅੱਜ ਦੇ ਹਾਲਾਤ ਕਿਉਂਕਿ ਪਿੰਡ ਦੇ ਬਹੁਤ ਜ਼ਿਆਦਾ ਮਾੜੇ ਨੇ ਤੇ ਪਿੰਡ ਦੇ ਵਿੱਚ ਹੁਣ ਜਿਹੜੇ ਘਰ ਵੀ ਬਹੁਤ ਜ਼ਿਆਦਾ ਘੱਟ ਰਹਿ ਗਏ ਨੇ। ਹਾਲਾਂਕਿ ਘਰ ਤਾਂ ਹੈਗੇ ਨੇ, ਘਰਾਂ ਦੇ ਬਾਹਰ ਤਾਲੇ ਲੱਗ ਚੁੱਕੇ ਨੇ ਤੇ ਲੋਕ ਹੁਣ ਇਸ ਪਿੰਡ ਦੇ ਵਿੱਚ ਰਹਿਣਾ ਜਿਹੜਾ ਪਸੰਦ ਨਹੀਂ ਕਰ ਰਹੇ। ਸਾਡੇ ਨਾਲ ਬਜ਼ੁਰਗ ਮਾਤਾਵਾਂ ਮੌਜੂਦ ਨੇ, ਗੱਲਬਾਤ ਕਰ ਲਿਆ। ਆਂਟੀ ਜੀ, ਪਿੰਡ ਦੇ ਵਿੱਚ ਸਾਰੇ ਹੀ ਛੱਡ ਕੇ ਚਲੇ ਗਏ ਨੇ, ਦਸ ਪੰਦਰਾਂ ਘਰ ਰਹਿ ਗਏ, ਸੈਂਕੜਿਆਂ ਦੇ ਕਰੀਬ ਘਰ ਹੁੰਦੇ ਸੀ ਇੱਕ ਸਮੇਂ ਦੇ ਵਿੱਚ।
ਹਾਂਜੀ ਹਾਂਜੀ, ਦੇਖੋ ਜੀ, ਇੱਦਾਂ ਕਿ ਜਦੋਂ ਸਾਡੀਆਂ ਸ਼ਾਦੀਆਂ ਹੋਈਆਂ ਨਾ, ਉਸ ਟਾਈਮ ਵੀ ਸਾਡਾ ਜਿਹੜਾ ਪਰਿਵਾਰ ਹੈ ਭਰਿਆ ਥਾ ਇੱਕਦਮ, ਮਤਲਬ ਖੁਸ਼ਹਾਲ ਥਾ। ਅੱਜ ਇਹਨਾਂ ਮੁਸੀਬਤਾਂ ਦੇ ਕਾਰਨ ਜੋ ਵੀ ਹੈ, ਅਸੀਂ ਪਿਛਲੇ ਬਜ਼ੁਰਗ ਰਹਿ ਗਏ ਹਾਂ, ਬਾਕੀ ਅਗਲੇ ਬੱਚੇ ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਇੱਥੇ, ਕੋਈ ਡਾਕਟਰ ਨਹੀਂ ਹੈ, ਕੋਈ ਬੱਸ ਆਉਣ ਜਾਣ ਦਾ ਕੋਈ ਸਾਧਨ ਨਹੀਂ ਹੈ, ਕੋਈ ਬਜ਼ੁਰਗ ਬਿਮਾਰ ਹੋ ਜਾਂਦਾ ਉਹਨੂੰ ਜਾਣ ਦਾ ਕੋਈ ਸਾਧਨ ਨਹੀਂ ਹੈ। ਇਸ ਕਰਕੇ ਅਸੀਂ ਬਹੁਤ ਮਜਬੂਰ ਹੋ ਕੇ ਇੱਥੇ ਤੁਹਾਡੇ ਅੱਗੇ ਬੋਲਦੇ ਪਏ ਹਾਂ। ਸਾਨੂੰ ਕਿਸੇ ਨਾ ਕਿਸੇ ਕਿਸਮ ਦੀ ਕੋਈ ਨਾ ਕੋਈ ਸਾਨੂੰ ਸੁਵਿਧਾ ਹੋਣੀ ਚਾਹੀਦੀ ਹੈ। ਜੇ ਬਿਮਾਰ ਹੋ ਜਾਈਏ, ਸਾਡੇ ਕੋਲ ਬੀ ਪੀ, ਕੋਈ ਸ਼ੂਗਰ ਸਾਡਾ ਚੈੱਕ ਕਰਨ ਵਾਲਾ ਕੋਈ ਨਹੀਂ ਇੱਥੇ ਡਾਕਟਰ। ਰਾਤ ਬਰਾਤ ਟਾਈਮ ਬੇਟਾਈਮ ਬਿਮਾਰ ਹੋ ਜਾਈਏ, ਜੇ ਬੱਚੇ ਨਾ ਘਰ ਹੋਣ ਤਾਂ ਸਾਡੇ ਵਾਸਤੇ ਆਉਣਾ ਜਾਣਾ ਬਹੁਤ ਮੁਸ਼ਕਲ ਹੈ।
ਤੇ ਮਨ ਨਹੀਂ ਭਾਵੁਕ ਹੁੰਦਾ ਕਿ ਜੇ ਕਿਉਂਕਿ ਇੱਕ ਸਮਾਂ ਸੀ ਕਿ ਇੰਨੇ ਲੋਕ ਹੁੰਦੇ ਸੀ, ਇੱਕ ਦੂਜੇ ਦੂਸਰੇ ਦਾ ਦੁੱਖ ਸਾਂ ਜਾਣਦੇ ਸੀ ਲੋਕ।
ਸਾਨੂੰ ਹਰ ਨਹੀਂ ਤੇ ਹਾਂਜੀ ਹੁੰਦਾ, ਪਰ ਦੇਖੋ ਜੀ ਹੁੰਦੇ ਹੁੰਦਾ ਹੈ ਮਨ, ਪਰ ਮਜਬੂਰੀਆਂ ਸਾਡੀਆਂ ਵੀ, ਬੱਚਿਆਂ ਦੀ ਵੀ ਮਜਬੂਰੀਆਂ, ਕਿਉਂਕਿ ਬੱਚਿਆਂ ਨੂੰ ਇੱਥੇ ਪੜ੍ਹਨ ਦਾ ਕੋਈ ਸਾਧਨ ਨਹੀਂ, ਸਕੂਲ ਜਾਣ ਦਾ ਕੋਈ ਸਾਧਨ ਨਹੀਂ। ਦਸਵੀਂ ਤੱਕ ਹੁਣ ਇੱਥੇ ਸਕੂਲ ਹੈ, ਇਹ ਦਸਵੀਂ ਤੋਂ ਬਾਅਦ ਬੱਚੇ ਕਿੱਥੇ ਜਾਣਗੇ? ਅੱਗੇ ਤੁਸੀਂ ਜਾਓ, ਜੇ ਮੈਂਗਰੋਵਾਲ ਜਾਂਦੇ ਨੇ, ਤੁਸੀਂ ਰਸਤੇ ਦਿਖਦੇ ਆਏ ਹੋ, ਬਰਸਾਤ ਆ ਜਾਣੀ ਹੈ, ਇੰਨਾ ਪਾਣੀ ਖੱਡਾਂ ਵਿੱਚ ਆਉਣਾ, ਕੋਈ ਉੱਥੇ ਸਲੈਪਾਂ ਟੁੱਟੀਆਂ ਪਈਆਂ ਨੇ, ਕਿਤੇ ਪੁਲੀਆਂ ਟੁੱਟੀਆਂ ਪਈਆਂ ਨੇ। ਜਿਹਨਾਂ ਮਾਂ ਪਿਓ ਦੇ ਇੱਕ ਇੱਕ ਦੋ ਦੋ ਬੱਚੇ ਉਹਨਾਂ ਘਰੋਂ ਭੇਜਣੇ ਨੇ, ਉਹਨਾਂ ਦੀ ਜਾਨ ਵੀ ਧੱਕ ਧੱਕ ਕਰਦੀ ਹੈ।
ਜੰਗਲੀ ਜਾਨਵਰ ਵੀ ਕਹਿੰਦੇ ਬਹੁਤ,
ਜੰਗਲੀ ਜਾਨਵਰ ਬਹੁਤ ਨੇ ਇੱਥੇ, ਰਾਤ ਨੂੰ ਅੱਗੇ ਇਕੱਲੇ ਦੁਕੱਲੇ ਬਾਹਰ ਘੁੰਮਦੇ ਥੇ, ਜਾਂਦੇ ਥੇ, ਵਿਹੜੇ ਵਿੱਚ ਸੌਂ ਜਾਂਦੇ ਸੀ, ਹੁਣ ਸੌ ਬਾਹਰ ਨਿਕਲ ਕੇ ਸੌਂ ਵੀ ਨਹੀਂ ਸਕਦੇ। ਜੰਗਲੀ ਜਾਨਵਰ ਆਉਂਦੇ, ਦਿਨ ਨੂੰ ਵੀ ਆ ਜਾਂਦੇ, ਰਾਤ ਨੂੰ ਵੀ ਆ ਜਾਂਦੇ ਨੇ।
ਤੇ ਜਾਨਵਰ ਕਿਸ ਤਰ੍ਹਾਂ ਦੇ ਹੈਗੇ ਇੱਥੇ?
ਤੇਂਦੂਏ, ਬਾਘ ਵੀ ਹੈ, ਤੇਂਦੂਆ ਵੀ ਹੈ।
ਹੂੰ ਹੂੰ
ਤੇਂਦੂਆ ਪਸ਼ੂਆਂ ਨੂੰ ਪੈ ਜਾਂਦਾ, ਤੇ ਜਿਹੜਾ ਪਸ਼ੂ ਨੂੰ ਪੈ ਜਾਂਦਾ ਉਹਨੇ ਬੰਦਿਆਂ ਨੂੰ ਪੈ ਜਾਣਾ।
ਹੂੰ
ਤੇ ਸਾਨੂੰ ਇਹ ਮੁਸ਼ਕਲਾਂ ਨੇ। ਸਾਨੂੰ ਇੱਥੇ ਸਰਕਾਰ ਨੇ ਸਾਡੇ ਲਈ ਕੁਛ ਨਹੀਂ ਕੀਤਾ ਕੋਈ, ਮਤਲਬ ਕਿਸੇ ਕਿਸਮ ਦੀ ਵੀ ਨਾ ਕੋਈ ਇੱਥੇ ਆਉਂਦਾ ਜਾਂਦਾ।
ਹੂੰ
ਵੋਟਾਂ ਲੈਣ ਵਾਸਤੇ ਬਹੁਤ ਆ ਜਾਂਦੇ, ਜਿਹੜਾ ਵੋਟਾਂ ਲੈਣੀਆਂ ਹੋਣ ਫਿਰ ਤਾਂ ਇਹਨਾਂ ਨੇ ਦਿਨ ਰਾਤ ਖੜ੍ਹਿਆਂ ਹੋਏ ਰਹਿਣਾ ਤੇ ਜਿਹੜਾ ਵੋਟਾਂ ਪੈ ਜਾਂਦੀਆਂ, ਫਿਰ ਸਾਡੀ ਕੋਈ ਬਾਤ ਨਹੀਂ ਪੁੱਛਦਾ ਇੱਥੇ।
ਉਦਾਸੀ ਕਿੰਨੀ ਕੁ ਹੈਗੀ? ਕਿਉਂਕਿ ਹੁਣ ਪਿੰ- ਜਿੱਦਾਂ ਪਿੰਡ ਦੇ ਹਰ ਇਸ ਵੇਲੇ ਨਾਮ ਚੱਲ ਰਿਹਾ ਕਿ ਉਜੜਿਆ ਹੋਇਆ ਪਿੰਡ, ਜਦੋਂ ਇਦਾਂ ਦਾ ਸ਼ਬਦ ਸੁਣਦੇ ਹੋ ਤਾਂ ਮਨ ਭਾਵੁਕ ਵੀ ਹੁੰਦਾ ਹੋਏਗਾ, ਹੈ ਨਾ, ਉਦਾਸੀ ਵੀ ਹੁੰਦੀ ਹੋਏਗੀ।
ਹਾਂਜੀ, ਮਨ ਪਰ ਦੁੱਖ, ਹਾਂਜੀ ਹਾਂਜੀ, ਦੁੱਖ, ਹਾਂਜੀ ਦੁੱਖ ਲੱਗਦਾ ਹੈ, ਮਨ ਦਾ ਦੁੱਖ ਲੱਗਦਾ ਵੀ ਸਾਰਾ ਪਿੰਡ ਸਾਡਾ ਉੱਜੜ ਗਿਆ, ਪਰ ਬੇਬਸੀਆਂ ਸਾਰਿਆਂ ਦੀਆਂ, ਹਰ ਕੋਈ ਮਜਬੂਰ ਹੈ।
ਹੂੰ ਹੂੰ
ਜੋ ਬ- ਇੱਥੋਂ ਨਿਕਲ ਰਿਹਾ ਆਪਣੀ ਮਜਬੂਰੀ ਲਈ ਨਿਕਲ ਰਿਹਾ ਹੈ, ਇੱਦਾਂ ਥੋੜ੍ਹੀ ਨਿਕਲਦਾ।
ਹੂੰ
ਇੱਦਾਂ ਕਿਹਦਾ ਕਿਹਦਾ ਮਨ ਕਰਦਾ ਏਡੇ ਏਡੇ ਵੱਡੇ ਮਕਾਨ ਛੱਡ ਕੇ ਜਾਣ ਨੂੰ?
ਹੂੰ
ਕਿਸੇ ਦਾ ਮਨ ਨਹੀਂ ਕਰਦਾ, ਹਰ ਕਿਸੇ ਦੀ ਮਜਬੂਰੀ ਹੈ।
ਹੂੰ
ਜੋ ਸਾਡੇ ਬੱਚੇ ਨੇ ਅੱਗੇ, ਉਹਨਾਂ ਦੀ ਮਜਬੂਰੀ ਹੈ।
ਹੂੰ
ਉਹਨੇ ਆਪਣੇ ਬੱਚੇ ਕਾਮਯਾਬ ਕਰਨੇ, ਉਹ ਕਿੱਥੋਂ ਕਿੱਥੋਂ ਕਰਨਗੇ?
ਹੂੰ
ਕਿਆ ਸੁਵਿਧਾ? ਤੁਸੀਂ ਆਉਂਦੇ ਜਾਂਦੇ ਦੇਖੋ, ਤੁਸੀਂ ਰਾਹ ਰਸਤੇ ਦੇਖੋ, ਸੜਕਾਂ ਦੇਖੋ ਸਾਡੀਆਂ ਕਿੱਦਾਂ ਦੀਆਂ ਨੇ।
ਹੂੰ
ਐਸੇ ਐਸੇ ਮੋੜ ਜਿਹੜੇ ਖਤਰਨਾਕ ਨੇ, ਐਕਟਿਵਾ ਲੈ ਕੇ ਮੋਟਰਸਾਈਕਲਾਂ ਲੈ ਕੇ ਜਾਣ ਦਾ ਵੀ ਉਹਨਾਂ ਬੱਚਿਆਂ ਨੂੰ ਖਤਰਾ।
ਹੂੰ
ਫਿਰ ਕਿੱਦਾਂ ਇੱਥੇ ਗੁਜ਼ਰਾਨ ਹੋ ਸਕਦੀ ਹੈ? ਕਿੱਦਾਂ ਕੋਈ ਰਹਿ ਸਕਦਾ? ਘਰ ਬਾਹਰ ਤੁਸੀਂ ਸਾਰੇ ਘੁੰਮ ਕੇ ਦੇਖ ਲਓ ਵੀ ਕਿੱਡੇ ਕਿੱਡੇ ਵੱਡੇ ਮਕਾਨ ਜਿਹੜੇ ਲੋਕੀ ਛੱਡ ਕੇ ਚਲੇ ਗਏ।
ਬਿਮਾਰ ਸ਼ਮਾਰ ਹੋ ਜਾਂਦੇ ਫਿਰ ਕਿੱਦਾਂ ਕੀ ਹੁੰਦਾ?
ਬਿਮਾਰ ਸ਼ਮਾਰ ਰਹਿੰਦੇ, ਬਹੁਤ ਬਹੁਤ ਦਿੱਕਤ ਹੈ, ਬਹੁਤ ਦਿੱਕਤ ਹੈ।
ਹੂੰ
ਬਿਮਾਰ ਸ਼ਮਾਰ ਹੋ ਜਾਈਏ ਕੋਈ, ਜੇ ਬੱਚੇ ਸਵੇਰ ਨੂੰ ਜਾਂਦੇ ਸ਼ਾਮ ਨੂੰ ਆਉਂਦੇ, ਪਿੱਛੋਂ ਬਿਮਾਰ ਹੋ ਜਾਈਏ, ਕਿਹਨੂੰ ਬੋਲਣਾ ਇੱਥੇ?
ਹੂੰ
ਕੋਈ ਸਾਨੂੰ ਕੌਣ ਲੈ ਕੇ ਜਾਵੇ? ਇਹ ਸਾਡੀਆਂ ਮਜਬੂਰੀਆਂ। ਸਾਡਾ ਸਰਕਾਰ, ਸਾਨੂੰ ਸਰਕਾਰ ਵੱਲੋਂ ਕੋਈ ਫਾਇਦਾ ਨਹੀਂ, ਕੁਛ ਨਹੀਂ ਕੀਤਾ ਇਹਨੇ ਸਾਡਾ।
ਹੂੰ ਜਦੋਂ ਜਦੋਂ ਘਰ ਦੇ ਇੱਥੇ ਪਿੰਡ ਦੇ ਵਿੱਚ ਲੋਕ ਰਹਿੰਦੇ ਸੀਗੇ, ਹਨਾ, ਇੱਕ ਸਮਾਂ ਤੁਸੀਂ ਤਾਂ ਹਨਾ ਉਮਰ ਤੁਹਾਡੀ ਹੰਢਾਈ ਇਸ ਪਿੰਡ ਦੇ ਵਿੱਚ, ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀ ਇਸ ਪਿੰਡ ਦਾ?
ਹਾਂਜੀ ਤਾਂ ਹਾਂਜੀ, ਹੰਢਾਈ ਹੈ। ਉਸ ਇਸ ਉਸ ਟਾਈਮ ਇਸ ਦਾ ਮਾਹੌਲ ਥਾ ਵੀ ਸਾਡੇ ਪਰਿਵਾਰ ਭਰੇ ਹੋਏ ਰਹਿੰਦੇ ਸੀ। ਕਿਸੇ ਨੂੰ ਇੱਕ ਘਰ ਦੇ ਵਿੱਚ ਇੱਕ ਮੈਂਬਰ ਨੂੰ ਦੁੱਖ ਸੁੱਖ ਹੁੰਦਾ ਹੈ ਤਾਂ ਦੂਜੇ ਨਾਲ ਸਾਂਝੀ ਹੋ ਜਾਂਦਾ ਥਾ।
ਹੂੰ
ਜਦ ਅੱਜ ਹੁਣ ਰਹੇ ਘਰਾਂ ਵਿੱਚ ਇੱਕ ਇੱਕ ਦੋ ਦੋ ਬੰਦੇ ਬੁੱਢੇ ਰਹਿ ਗਏ ਤਾਂ ਕਿਹਨੂੰ ਛੱਡਣਾ ਤਾਂ ਕਿਹਨੂੰ ਲੈ ਕੇ ਜਾਣਾ?
ਹੂੰ
ਉਸ ਟਾਈਮ ਬਹੁਤ ਵਧੀਆ ਥਾ, ਬਹੁਤ ਚੰਗਾ, ਬਹੁਤ ਵਧੀਆ ਸਮਾਂ ਬੀਤਿਆ ਸਾਡਾ ਆਪਣੇ ਪਰਿਵਾਰ ਦੇ ਵਿੱਚ।
ਹੂੰ ਹੂੰ
ਲੇਕਿਨ ਅੱਜ ਸਾਨੂੰ ਮੁਸ਼ਕਲ ਹੈ, ਅੱਜ ਸਾਨੂੰ ਬੁਢਾਪਾ ਆਇਆ, ਬੱਚੇ ਆਪਣੇ ਆਪਣੇ ਕੋਈ ਕੋਈ
ਹੂੰ ਬੱਚੇ ਖੁਸ਼ ਨਹੀਂ ਹੈਗੇ ਇੱਥੇ ਆ ਕੇ?
ਦੇਖੋ ਜੀ, ਬੱਚੇ ਜੇ ਹੁਣ ਬਾਹਰ ਰਹਿਣਾ ਹੁਣ ਬੱਚਿਆਂ ਨੇ ਸ਼ੁਰੂ ਕਰ ਦਿੱਤਾ, ਬੱਚਿਆਂ ਨੇ ਕਿੱਦਾਂ ਖੁਸ਼ ਰਹਿਣਾ ਜਦ ਉਹਨਾਂ ਨੇ ਆਪਣੇ ਬੱਚੇ ਅੱਗੇ ਕਾਮਯਾਬ ਕਰਨੇ ਨਾ, ਤਾਂ ਉਹਨੇ ਇੱਥੇ ਕਿੱਥੇ ਖੁਸ਼ ਰਹਿਣਾ?
ਹੂੰ
ਅਗਲੇ ਸੋਚਦੇ ਸਾਨੂੰ ਕਿਆ ਸੁਵਿਧਾ ਇੱਥੇ।
ਹੂੰ
ਜੇ ਬੱਚੇ ਆਉਣ ਤਾਂ ਅਗਲੇ ਤਾਂ ਆਪਣੇ ਬੱਚਿਆਂ ਦੇ ਬਾਰੇ ਵੀ ਸੋਚਦੇ ਨੇ, ਸੋਚਣਾ ਉਹਨੇ ਆਪਣੇ ਬੱਚਿਆਂ ਦੇ ਬਾਰੇ ਵਿੱਚ।
ਹੂੰ ਹੂੰ
ਤਾਂ ਸਾਨੂੰ ਫਿਰ ਬਜ਼ੁਰਗਾਂ ਵਾਸਤੇ, ਸਾਡੇ ਵਾਸਤੇ ਮੁਸ਼ਕਲ ਹੈ ਨਾ ਫਿਰ।
ਹੂੰ
ਜੇ ਅਸੀਂ ਬਾਹਰ ਜਾਈਏ, ਬੱਚਿਆਂ ਨਾਲ ਚਲੇ ਜਾਈਏ, ਤਾਂ ਦੇਖੋ ਜੇ ਅਸੀਂ ਖੁੱਲ੍ਹੇ ਮਾਹੌਲ ਵਿੱਚ ਰਹਿਣਾ ਸਿੱਖੇ ਹੋਏ ਇੱਥੇ, ਸਾਡੀਆਂ ਆਦਤਾਂ ਬਣੀਆਂ, ਅਸੀਂ ਬਾਹਰ ਰਹਿ ਨਹੀਂ ਸਕਦੇ। ਬਾਹਰ ਸ਼ਹਿਰ ਵਿੱਚ ਜਾ ਕੇ ਕੋਈ ਇੱਕ ਦੋ ਦੋ ਕਮਰੇ ਲੈ ਲਾਂਗਾ ਕਿਰਾਏ ਪਰ, ਸਾਡੇ ਸਾਨੂੰ ਦਿੱਕਤ ਲੱਗਦੀ ਹੈ।
ਹੂੰ
ਮਤਲਬ ਸਰਕਾਰਾਂ ਨੇ ਇਗਨੋਰ ਕਰਤਾ, ਯਾਨੀ ਕਿ ਇੱਕ ਪਾਸੇ ਕਰਤਾ। ਜਿੱਦਾਂ ਜੀ ਅਸੀਂ ਪਾਕਿਸਤਾਨ ਤੋਂ ਆਏ ਹੁੰਦੇ ਹਾਂ, ਯਾਨੀ ਕਿ ਸਾਡੇ ਬਿਲ ਬਿਲਕੁਲ ਸਾਨੂੰ ਇਸ ਹਿਸਾਬ ਨਾਲ ਕਰਤਾ, ਕੋਈ ਮੈਡੀਕਲ ਦੀ ਸੁਵਿਧਾ ਨਹੀਂ ਹੈਗੀ। ਇੱਕ ਅਸੀਂ ਬੱਸ ਯਾਨੀ ਕਿ ਬੜੀ ਮੁਸ਼ਕਿਲ ਨਾਲ ਬੱਸ ਲਵਾਈ ਸੀਗੀ, ਉਹ ਟਾਈਮ ਦੀ ਕਦੇ ਆਉਂਦੀ ਨਹੀਂ ਜੀ, ਕਦੇ ਚਾਰ ਦਿਨ ਨਹੀਂ ਆਉਂਦੇ, ਕਦੇ ਦਸ ਦਿਨ ਨਹੀਂ ਆਉਂਦੇ ਜੀ, ਆਪਣੀ ਮਰਜ਼ੀ ਨਾਲ ਚੱਲਦੇ ਆ। ਦੂਸਰਾ ਯਾਨੀ ਕਿ ਮੈਡੀਕਲ ਦੀ ਕੋਈ ਸੁਵਿਧਾ ਨਹੀਂ ਹੈਗੀ ਸਾਡੇ। ਅੱਜ ਕੋਈ ਬਿਮਾਰ ਹੋ ਜਾਏ, ਨਹੀਂ ਇੱਥੇ ਸਾਨੂੰ ਹਿਮਾਚਲੋਂ ਤੋਂ ਗੱਡੀਆਂ ਕਈ ਵਾਰ ਮੰਗਾਉਣੀਆਂ ਪੈਂਦੀਆਂ। ਚਲੋ ਹੁਣ ਤਾਂ ਕਿਸੇ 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 ਬੰਦੇ ਰੱਖ ਲਈਏ ਕਿ ਉਹ ਕਿਤੇ ਅੱਗੇ ਪਿੱਛੇ ਹੋਵੇ, ਸਾਨੂੰ ਹਿਮਾਚਲ ਤੋਂ ਗੱਡੀ ਮੰਗਾਉਣੀ। ਜਿੱਲੇ ਤਾਂ ਗੱਡੀ ਆਉਂਦੀ ਹੈ ਤਾਂ ਉਹ ਬੰਦਾ ਇੱਥੇ ਹੀ ਮਰ ਜਾਂਦਾ ਜੀ। ਅਤੇ ਜੇ ਮੀਂਹ ਬਾਰਿਸ਼ ਦੇ ਅੰਦਰ ਸਾਡੇ ਯਾਨੀ ਕਿ ਇੱਦਾਂ ਦਾ ਹਿਸਾਬ ਕਿਤਾਬ ਹੈਗਾ, ਮੀਂਹ ਬਾਰਿਸ਼ ਦੇ ਅੰਦਰ ਸਾਡੇ ਕਿਸੇ ਦੀ ਡੈਥ ਹੋ ਜਾਂਦੀ ਤਾਂ ਸਾਨੂੰ ਸ਼ਮਸ਼ਾਨ ਘਾਟ ਤੱਕ ਲਿਜਾਣ ਲਈ ਕੋਈ ਸਾਧਨ ਨਹੀਂ ਹੈਗਾ, ਯਾਨੀ ਕਿ ਨਾ ਤਾਂ ਕੋਈ ਉਹ ਪੱਕੇ ਰੋਡ ਹੈਗੇ ਆ, ਰਸਤੇ ਇੱਦਾਂ ਦੇ ਹੈਗੇ, ਤੁਹਾਨੂੰ ਇੱਦਾਂ ਦੇ ਰਸਤੇ ਹੈਗੇ ਵੀ ਬੰਦਾ ਯਾਨੀ ਕਿ ਚੱਲਦਾ ਚੱਲਦਾ ਕਿਤੇ ਵੀ ਡਿੱਗ ਜਾਏ, ਯਾਨੀ ਕਿ ਉਸ ਵੇਲੇ ਜਿਹੜੇ ਮੀਂਹ ਬਾਰਿਸ਼ ਪੈਂਦੇ ਜੀ।
ਤੇ ਕੋਈ ਸਾਨੂੰ ਕਿਸੇ ਸਰਕਾਰ ਦੀ ਤਰਫੋਂ ਸਾਨੂੰ ਅਸੀਂ ਕਹੀਏ ਵੀ ਸਾਨੂੰ ਬੀਜੇਪੀ ਨੇ ਦਿੱਤਾ, ਸਾਨੂੰ ਕਾਂਗਰਸ ਨੇ ਦਿੱਤਾ, ਸਾਨੂੰ ਹੁਣ ਆਮ ਆਦਮੀ ਪਾਰਟੀ ਨੇ ਦਿੱਤਾ, ਇਹਨਾਂ ਕੋਲ ਕੋਈ ਕੰਮ ਨਹੀਂ ਹੈਗਾ। ਆਮ ਆਦਮੀ ਪਾਰਟੀ ਨੇ ਸਾਡਾ ਬਿਲਕੁਲ ਹੀ ਪੱਠਾ ਬਿਠਾ ਛੱਡਿਆ, ਅਸੀਂ ਕੋਈ ਇਹਨਾਂ ਤੋਂ ਉਹ ਨਹੀਂ ਹੈਗਾ। ਤੁਸੀਂ ਇੱਥੇ ਇਸ ਵੇਲੇ ਹਰ ਇੱਕ ਪਿੰਡ ਚੱਲ ਜਾਓ, ਇਹ ਸਵਰਗ ਹੁੰਦਾ ਹੈ ਪਿੰਡ। ਅੱਜ ਇੱਥੇ ਬੱਚਿਆਂ ਨੂੰ ਪਹਿਲੇ ਬੱਚਿਆਂ ਦੀ ਇੱਥੇ ਸ਼ਾਦੀ ਕਰਨ ਨੂੰ ਬੜੇ ਖੁਸ਼ ਰਹਿੰਦੇ ਸੀਗੇ ਵੀ ਇਸ ਪਿੰਡ 'ਚ ਸ਼ਾਦੀ ਕਰੋ, ਇੱਥੇ ਭੁੱਖਾ ਨਹੀਂ ਮਰੂਗੀ ਕੋਈ ਲੜਕੀ। ਅੱਜ ਕੋਈ ਇੱਥੇ ਲੜਕੀ ਦੇ ਖੁਸ਼ ਨਹੀਂ, ਇੱਥੇ ਬੱਚੇ ਜਾਣੀ ਕਿ ਪੰਜਾਹ ਲੜਕੇ ਇੱਦਾਂ ਦੇ ਘੁੰਮ ਰਹੇ ਜਾਣੀ ਕਿ ਜਿਹਨਾਂ ਦੀ ਮੈਰਿਜ ਨਹੀਂ ਹੋ ਰਹੀ, ਔਰ ਨਾ ਹੀ ਇੱਥੇ ਉਹਨਾਂ ਵਾਸਤੇ ਕੋਈ ਕੰਮ ਹੈਗਾ। ਕੰਮ ਲੈਣ ਟੋਲਣ ਵਾਸਤੇ ਕਦੇ ਹਿਮਾਚਲ ਜਾਣਾ ਪੈਂਦਾ ਜੀ, ਕਦੇ hoshiarpur ਨੂੰ ਜਾਣਾ ਪੈਂਦਾ, ਅਤੇ ਉਹਨਾਂ ਦੇ ਆਉਣ ਜਾਣ 'ਚ ਹੀ ਉਹ ਪੈਸੇ ਵੀ ਖਰਚ ਹੋ ਜਾਂਦੇ, ਕਿਤੇ ਦਸ ਬਾਰਾਂ ਹਜ਼ਾਰ ਰੁਪਏ ਮਿਲਦਾ, ਕਿਤੇ ਪੰਜ ਛੇ ਹਜ਼ਾਰ ਰੁਪਏ ਉਹਨਾਂ ਦੇ ਆਉਣ ਜਾਣ ਦਾ ਲੱਗ ਜਾਂਦਾ ਜੀ। ਅਤੇ ਉਹ ਆਪਣੇ ਆਪ ਹੀ ਜਾਊਗਾ ਜੀ, ਉਹਨੂੰ ਉੱਥੇ ਰਹਿਣ ਨੂੰ ਜ਼ਿਆਦਾ ਹੈਗਾ ਪਸੰਦ ਹੈਗਾ। ਫਿਰ ਦੂਸਰਾ ਇੱਥੇ ਇਸ ਵੇਲੇ ਟੀਚਰਾਂ ਦੀ ਦੋ ਟੀਚਰ ਹੈਗੇ, ਦੱਸੋ ਦੋ ਟੀਚਰਾਂ ਨੇ ਕਿੱਦਾਂ ਬ- ਬੱਚੇ ਨੂੰ ਕਰ ਦੇਣਾ। ਬੱਚੇ ਹੌਲੀ ਹੌਲੀ ਜਾਂਦੇ ਜਾ ਰਹੇ, ਪੈਂਤੀ ਚਾਲੀ ਬੱਚੇ ਰਹਿ ਗਏ। ਅੱਗੇ ਕਿਸੇ ਟਾਈਮ ਉਹ ਸੀਗਾ ਜਿਹਨੀ ਇੱਕ ਕਲਾਸ ਦੇ ਅੰਦਰ ਸੱਤਰ ਸੱਤਰ ਬੱਚੇ ਹੁੰਦੇ ਸੀਗੇ, ਅੱਜ ਹੀ ਪੂਰੇ ਸਕੂਲ 'ਚ ਪੈਂਤੀ ਚਾਲੀ ਬੱਚੇ ਹੈਗੇ, ਉਹਨਾਂ ਵਾਸਤੇ ਵੀ ਇਹਨਾਂ ਕੋਲ ਟੀਚਰ ਨਹੀਂ ਹੈਗੇ ਜੀ। ਅਤੇ ਇੰਨਾ ਮੰਦਾ ਹਾਲ ਅਸੀਂ ਨਹੀਂ ਦੇਖਿਆ ਕਦੇ ਵੀ। ਲਾਈਟ ਇੱਕ ਵਾਰ ਚੱਲ ਜੇ ਇੱਥੇ ਆਉਣੀ ਨਹੀਂ ਹੈ, ਰੋਟੀ ਖਾਣ ਦੇ ਟਾਈਮ ਲਾਈਟ ਨਹੀਂ ਹੈਗੀ ਜੀ। ਅਤੇ ਮੈਡੀਕਲ ਦੀ ਸੁਵਿਧਾ ਇੱਦਾਂ ਦੀ ਹੈਗੀ ਵੀ ਸਾਡੇ ਇੱਕ ਇੱਥੇ ਡਿਸਪੈਂਸਰੀ, ਇੱਕ ਡਿਸਪੈਂਸਰੀ ਹੈਗੀ ਹੈ ਜੀ, ਉਹਦੇ 'ਤੇ ਵੀ ਕੋਈ ਡਾਕਟਰ ਨਹੀਂ ਹੈਗਾ ਜੀ। ਅਤੇ ਉਹ ਜਾਣੀ ਕਿ ਆਪਣਾ ਸ਼ਨੀਵਾਰ ਉਹਨਾਂ ਨੂੰ ਬੰਨ੍ਹਿਆ ਹੋਇਆ ਵੀ ਇੱਕ ਦਿਨ ਸ਼ਨੀਵਾਰ ਆਉਣਗੇ, ਵੀ ਉਹ ਵੀ ਹੁਣ ਉਹਨਾਂ ਨੂੰ ਉੱਥੇ ਛੱਡਣਗੇ ਤਾਂ ਆਉਣਗੇ, ਨਹੀਂ ਤਾਂ ਉਹ ਵੀ ਨਹੀਂ ਆਉਣਗੇ ਜੀ। ਤਾਂ ਹੁਣ ਸ਼ਨੀਵਾਰ ਤੱਕ ਜੇ ਕੋਈ ਬੰਦਾ ਅੱਜ ਬਿਮਾਰ ਹੈ, ਉਹ ਸ਼ਨੀਵਾਰ ਦਾ ਇੰਤਜ਼ਾਰ ਕਰੂਗਾ ਜੀ। ਔਰ ਇੱਥੇ ਵੋਟ ਮੰਗਣ ਦਾ ਇੱਥੇ ਜਾਣੀ ਕਿ ਉਹ ਆਦੋ ਤਾਂ ਇਹਨਾਂ ਨੇ ਜਾਣੀ ਕਿ ਇੱਥੇ ਹੀ ਰਹਿਣਾ ਵੀ ਜਿੱਦਾਂ ਰਹਿੰਦੇ ਇੱਥੇ ਹੁੰਦੇ ਹੈਗੇ, ਵੀ ਇੱਥੇ ਦੇ ਵਸਨੀਕ ਹੈਗੇ, ਇੱਦਾਂ ਆਉਂਦੇ ਆ ਜਾਣੀ ਵੋਟ ਮੰਗਣ ਤਾਂ ਜੀ।
ਵੋਟ ਵਾਟ ਮੰਗਣ ਆਉਂਦੇ ਨੇ ਜਿਹੜੇ
ਸਰਕਾਰਾਂ ਵੋਟ ਤੋਂ ਇਲਾਵਾ ਤਾਂ ਸਾਨੂੰ ਦਿਖਾਈ ਨਹੀਂ ਦਿੰਦੇ ਕੋਈ ਵੀ। ਜਿੰਨੇ ਮਰਜ਼ੀ ਕਿਸੇ ਨੂੰ ਫੋਨ ਕਰ ਜਾਓ, ਬੁਲਾ ਜਾਓ, ਜਾਣੀ ਕਿ ਸਾਡੇ ਇਹ ਪ੍ਰੋਬਲਮ ਹੈਗੀ। ਇਸ ਵੇਲੇ ਤੁਸੀਂ ਨੰਗਲ ਜਰਿਆਲ ਤੋਂ ਲੈ ਕੇ hoshiarpur ਰੋਡ ਮਿਲਕ ਪਲਾਂਟ ਤੱਕ ਰੋਡ ਨੂੰ ਦੇਖੋ, ਇੰਨੇ ਖੱਡੇ ਪਏ ਆ ਕਿ ਬਿਹਾਰ ਬਣਾ ਦਿੱਤਾ ਗਿਆ। ਅਸੀਂ ਤਾਂ ਇਹ ਸੋਚਦੇ ਸੀ ਕਿ ਹੋ ਸਕਦਾ ਇਹਦਾ ਚੇਂਜ ਨਾਮ Punjab ਦਾ ਚੇਂਜ ਕਰਕੇ ਬਿਹਾਰ ਰੱਖਿਆ ਜਾਵੇ, ਤੋਂ ਕਿਉਂਕਿ ਇਹਦੇ 'ਚ ਉਹ ਬਿਹਾਰ ਇੱਦਾਂ ਦਾ ਹਾਲਾਤ ਅਸੀਂ ਇਸ ਸਮੇਂ 'ਚ ਇੱਕ ਸਮੇਂ 'ਚ ਇੱਦਾਂ ਦੇਖਿਆ ਸੀਗਾ, ਬਿਹਾਰ 'ਚ ਇੱਦਾਂ ਦਾ ਹਾਲਾਤ ਸੀਗੇ ਵੀ ਉਹ ਟੁੱਟੇ ਟੋਏ ਟਿੱਬੇ ਜਾਣੀ ਕਿ ਸਾਡੇ ਰੋਡਾਂ 'ਤੇ ਪਏ ਜਿਹੜੇ ਉਹ ਬਿਹਾਰ 'ਚ ਸੀਗੇ, ਅੱਜ ਇਹਨੂੰ ਬਿਹਾਰ ਬਣਾ ਦਿੱਤਾ ਗਿਆ ਜਾਣੀ ਕਿ Punjab ਨੂੰ। ਤੁਸੀਂ ਦੇਖੋ ਇੰਨਾ ਬੁਰਾ ਹਾਲ ਹੋ ਗਿਆ। ਕੰਢੀ ਏਰੀਏ ਨੂੰ ਬਿਲਕੁਲ ਕਿਸੇ ਪੰਜ ਪੈਸੇ ਦੀ ਸੁਵਿਧਾ ਨਹੀਂ। ਜੇ ਸਾਡੇ ਕੋਈ ਜੰਗਲ ਦੀ ਕੋਈ ਆਮਦਨ ਦੀ ਕੋਈ ਸੁਵਿਧਾ ਹੈਗੀ ਵੀ, ਉਹ ਸਾਡੋਂ ਮਹਿਕਮਾ ਨਹੀਂ ਕਰਨ ਦਿੰਦਾ ਜੀ, ਔਰ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਇਹਨਾਂ ਦੇ ਕੁਝ ਕੁਝ ਕਰਨ ਵਾਲਾ ਨਹੀਂ ਜੀ। ਅਸੀਂ ਕੋਈ ਕੰਮ ਕਰਦੇ ਹਾਂ ਤਾਂ ਉਹਨਾਂ ਦੇ 'ਚ ਉਹਨਾਂ ਦੀ ਦਿੱਕ ਦਖਲਅੰਦਾਜ਼ੀ ਹੈ ਜੀ। ਅਸੀਂ ਆਪਣੇ ਕਿੱਥੋਂ ਪੇਟ ਪਾ ਪਾਲਣੇ, ਕਿੱਥੇ ਬੱਚੇ ਪਾਲਣੇ, ਤਾਂ ਮਜਬੂਰੀ ਹੋ ਗਈ ਸਾਡੀ ਹੁਣ ਇੱਥੋਂ ਨਿਕਲਣ ਦੀ। ਅਸੀਂ ਕਿੱਥੇ ਜਾਈਏ ਜੀ?
ਇੱਥੇ ਵਿਆਹ ਵੀ ਰਿਸ਼ਤੇ ਵੀ ਨਹੀਂ ਹੋ ਰਹੇ ਨੌਜਵਾਨਾਂ ਦੇ ਇਸੇ ਪਿੰਡ ਦੇ, ਕਹਿੰਦੇ ਕਿ ਉਜੜਿਆ ਹੋਇਆ ਪਿੰਡ, ਇੱਥੇ ਵਿਆਹ ਵੀ ਕੀ ਕਰਨਾ।
ਹਾਂਜੀ, ਲੜਕੀ ਨੇ, ਹਾਂਜੀ। ਹਾਂਜੀ ਹਾਂਜੀ, ਇੱਕ ਦੋ ਵਾਰੀ ਜੇ ਗੱਲ ਚੱਲਦੀ ਹੈ ਤਾਂ ਉਹ ਕਹਿੰਦੇ ਮਤਲਬ ਮੁੰਡਾ ਕਿੱਥੇ ਦਾ? ਕਹਿੰਦੇ ਉੱਥੇ ਦਾ, ਤੇ ਬਸ ਕਹਿੰਦੇ ਨਹੀਂ ਬਸ।
ਅੱਛਾ, ਇਹ ਵੀ ਚੱਕਰ ਪੈ ਜਾਂਦਾ ਜਦੋਂ ਪਿੰਡ ਦੇ ਵਿੱਚ ਹੁੰਦਾ ਕਿ ਜਦੋਂ ਮੁੰਡਾ ਕੋਈ ਰਿਸ਼ਤਾ ਚੱਲਦਾ ਤਾਂ ਪਿੰਡ ਦਾ।
ਹਾਂਜੀ ਹਾਂਜੀ, ਇੱਕ ਦੁਨੀਆ ਦੁਨੀਆ ਨੂੰ ਇਹ ਪਤਾ ਨਾ ਕਿ ਸਹੂਲਤ ਹੈ ਨਹੀਂ ਉੱਥੇ, ਫਿਰ ਕਹਿੰਦੇ ਨਹੀਂ, ਉੱਥੇ ਨਹੀਂ ਦੇਣੀ ਲੜਕੀ ਅਸੀਂ।
ਹੂੰ ਹੂੰ
ਇਹ ਵੀ ਬੜੀ ਸਮੱਸਿਆ।
ਹੂੰ ਤਾਂ ਫਿਰ ਤਾਂ ਫਿਰ ਬਹੁਤ ਸਾਰੀ ਮੁਸ਼ਕਿਲਾਂ ਹੁੰਦੀਆਂ ਹੋਣਗੀਆਂ ਜਿਹੜੇ ਬੱਚੇ ਜਿਹੜੇ ਨੌਜਵਾਨ ਆ ਫਿਰ ਤਾਂ ਕੁਆਰੇ ਰਹਿ ਰਹੇ ਆ ਜ਼ਿਆਦਾਤਰ।
ਹਾਂਜੀ। ਹਾਂਜੀ, ਬਹੁਤ। ਹਾਂਜੀ, ਕੁਆਰੇ ਰਹਿ ਰਹੇ ਕਾਫੀ ਮੁੰਡੇ ਸਾਡੇ ਇੱਦਾਂ ਹੀ ਨੇ ਇੱਥੇ।
ਸੋਚਿਆ ਸੀ ਕਦੇ ਤੁਸੀਂ ਵੀ ਸਾਡੇ ਪਿੰਡਾਂ ਦੇ ਵੀ ਹਾਲਾਤ ਹੋਣਗੇ ਇਦਾਂ ਦੇ?
ਹਾਂਜੀ, ਨਹੀਂ, ਕਦੇ ਨਹੀਂ ਸੋਚਿਆ।
ਸਰਕਾਰਾਂ ਵੱਲੋਂ ਕੋਈ ਕਿੰਨਾ ਕੁ ਮਦਦ ਕਿੱਦਾਂ ਦੀ ਮਿਲਦੀ ਹੈ?
ਸਰਕਾਰ ਕੋਈ ਮਦਦ ਨਹੀਂ, ਜਿਹੜੇ ਵੋਟਾਂ ਲੈਣ ਆਉਂਦੇ ਤੇ ਹੱਥ ਜੋੜ ਜੋੜ ਕੇ ਅਸੀਂ ਇਹ ਵੀ ਕਰਾਂਗੇ, ਅਸੀਂ ਉਹ ਵੀ ਕਰਾਂਗੇ, ਮੁੜ ਕੇ ਕੋਈ ਦੇਖਦਾ ਹੀ ਨਹੀਂ ਕਿ ਇਹ ਵੀ ਪਿੰਡ ਕਿਤੇ ਕਿਸੇ ਵੋਟਾਂ ਲਈਆਂ ਇਹਨਾਂ ਕੋਲੋਂ।
ਹੂੰ
ਇਹ ਹਾਲਾਤ ਹਨ ਸਾਡੇ।
ਪਰ ਆਸੇ-ਪਾਸੇ ਤਾਲੇ ਦੇਖਦੇ ਜਦੋਂ ਮੈਂ ਦੇਖਿਆ, ਇਹੀ ਇੱਕ ਦੋ ਘਰ ਹੈਗੇ ਤੁਹਾਡੇ ਜਿਹੜੇ ਆਸੇ-ਪਾਸੇ ਪਿੱਛੇ ਵੀ ਤਾਲੇ, ਅੱਗੇ ਵੀ ਤਾਲੇ ਲੱਗੇ।
ਹਾਂਜੀ, ਸਾਰੇ ਸਾਰੇ ਬੜੇ ਘਰਾਂ 'ਚ ਸਾਰੇ।
ਤੇ ਜਦੋਂ ਲੰਘਦੇ ਹੋ ਤੇ ਕੋਈ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਕਿੱਥੇ ਰਹਿ ਰਹੇ ਹਾਂ, ਕਿੱਦਾਂ ਕੀ ਹੱਲ ਸੀਗਾ ਪਿੰਡ ਸਾਡਾ, ਕੀ ਹੋ ਗਿਆ ਅੱਜ?
ਮਹਿਸੂਸ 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 ਬੇਟਾ ਦੁੱਖ ਤੇ ਹੁੰਦਾ ਹੀ ਹੈ, ਜਿੱਦਾਂ ਸਾਰੇ ਚਲੇ ਜਾਂਦੇ, ਅਸੀਂ ਕਹਿੰਦੇ ਅਸੀਂ ਵੀ ਇਕੱਲੇ ਰਹਿ ਗਏ।
ਹੂੰ
ਤੇ ਕੀ ਪਤਾ ਹੁਣ ਬਾਹਰ ਨਿਕਲਣਾ ਸੌਖਾ ਥੋੜ੍ਹੀ ਹੁੰਦਾ।
ਹੂੰ
ਤੇ ਅਸੀਂ ਆਪਣੇ ਇਹ ਕਹਿੰਦੇ ਹਾਂ ਕਿ ਚਲੋ ਕੋਈ ਸੁਵਿਧਾ ਹੋਵੇ ਤੇ ਸਾਰੇ ਰਹਿਣ ਇੱਥੇ।
ਜਦੋਂ ਵਿਆਹ ਹੋ ਕੇ ਆਏ ਸੀ ਤੁਸੀਂ ਇੱਥੇ ਹੈ ਨਾ, ਜਦੋਂ ਮੈਰਿਜ ਹੋਈ ਸੀ, ਉਸ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਸੀ?
ਹਾਂਜੀ।
ਉਸ ਵੇਲੇ ਰੌਣਕਾਂ ਸੀਗੀਆਂ ਇੱਥੇ?
ਨਹੀਂ ਨਹੀਂ, ਰੌਣਕ ਸੀਗੀ ਇੱਥੇ, ਬਹੁਤ ਰੌਣਕ ਸੀ, ਬਹੁਤ ਦੁਨੀਆ ਰਹਿੰਦੀ ਸੀਗੀ ਇੱਥੇ।
ਹੂੰ ਹੂੰ
ਹਾਂਜੀ, ਇਹ ਤਾਂ ਹੁਣ ਮਤਲਬ ਮਜਬੂਰੀਆਂ ਪੈ ਗਈਆਂ ਨਾ ਸਾਰਿਆਂ ਨੂੰ।
ਹੂੰ
ਬੱਚੇ ਪੜ੍ਹਾਉਣ ਦੀ ਮੁਸ਼ਕਲ ਹੋ ਗਈ ਹੈ ਇੱਥੇ, ਫਿਰ ਇੱਥੇ ਡਾਕਟਰ ਦੀ ਸੁਵਿਧਾ ਨਹੀਂ ਹੈਗੀ, ਬਰਸਾਤ ਪੈਂਦੀ ਹੈ, ਪੁਲ ਟੁੱਟ ਜਾਂਦੇ ਹੈਗੇ, ਫਿਰ ਬੱਸ ਬੁੱਸ ਨਹੀਂ ਜਾਂਦੀ ਹੈਗੀ।
ਹੂੰ ਹੂੰ ਹੂੰ
ਹੁਣ ਵੀ ਕਿਹੜੀ ਬੱਸ ਜਾਂਦੀ ਹੈ, ਮਤਲਬ ਇੱਕ ਸਵੇਰੇ ਅੱਠ ਵਜੇ ਜਾਂਦੀ ਹੈ, ਸ਼ਾਮ ਨੂੰ ਸਾਢੇ ਪੰਜ ਵਜੇ ਉਹ ਆਉਂਦੀ ਹੈ।
ਹੂੰ ਹੂੰ ਹੂੰ
ਪੂਰਾ ਦਿਨ ਕੋਈ ਇੱਥੇ ਸਾਧਨ ਨਹੀਂ ਹੈਗਾ, ਕੋਈ ਬਿਮਾਰ ਸ਼ਮਾਰ ਜਾਂ ਕੁਛ ਵੀ।
ਹੂੰ
ਇਸ ਵੇਲੇ ਸਾਡੇ ਸਕੂਲ ਵਿੱਚ ਦਸਵੀਂ ਤੱਕ ਸਕੂਲ ਹੈ ਸਰਕਾਰੀ ਇਹ, ਉੱਥੇ ਸਰਕਾਰੀ ਟੀਚਰ ਆਉਣ ਨੂੰ ਮੰਨਦੇ ਨਹੀਂ ਪਏ। ਬੱਚਿਆਂ ਦਾ ਸਕੂਲ ਟੁੱਟਣ ਦੀ ਕਗਾਰ 'ਤੇ ਆ ਗਿਆ, ਤਾਂ ਬੱਚੇ ਕਹਿੰਦੇ ਵੀ ਜੇ ਦਸਵੀਂ ਤੱਕ ਸਕੂਲ ਚਲਾਉਣਾ, ਸਾਨੂੰ ਟੀਚਰ ਦਿਓ।
ਹੂੰ
ਤਾਂ ਟੀਚਰ ਕੋਈ ਆਉਣ ਨੂੰ ਇੱਥੇ ਮੰਨਦੇ ਨਹੀਂ ਪਏ।
ਹੂੰ
ਬੱਚਿਆਂ ਦੀਆਂ ਵੀ ਮਜਬੂਰੀਆਂ ਬਹੁਤ ਨੇ। ਫਿਰ ਹੁਣ ਅਸੀਂ ਮਾਪੇ ਨੇ ਇਹੀ ਕਹਿਣਾ ਵੀ ਬਾਹਰ ਰਵੋ ਅਤੇ ਬੱਚਿਆਂ ਨੂੰ ਪੜ੍ਹਾਉਣਾ ਤਾਂ ਹੈਗਾ ਹੀ ਹੈ ਨਾ।
ਹੂੰ ਹੂੰ
ਇਸ ਕਰਕੇ ਫਿਰ ਹੁਣ ਕੀ ਕਰੀਏ, ਜਾਣਾ ਪੈਂਦਾ ਇੱਥੋਂ। ਪਰ ਫਿਰ ਵੀ ਮਜਬੂਰੀਆਂ, ਹੁਣ ਆਪਣੇ ਘਰ ਛੱਡ ਕੇ ਕਿਤੇ ਜਾਣਾ ਸੌਖਾ ਥੋੜ੍ਹੀ ਹੈ। ਆਹ ਸ਼ਹਿਰ ਵਿੱਚ ਕਿੰਨੀ ਮਹਿੰਗਾਈ ਹੈ ਜਾਂ ਕੁਛ ਵੀ ਹੈਗਾ, ਸ਼ਹਿਰ 'ਚ ਰਹਿਣਾ ਕਿਹੜਾ ਸੌਖਾ ਅੱਜ ਕੱਲ੍ਹ।
ਹੂੰ ਤੇ ਜਿਹੜੇ ਇੱਥੇ ਪਿੰਡ 'ਚ ਲੋਕ ਰਹਿੰਦੇ, ਰੋਜ਼ਗਾਰ ਦਾ ਸਾਧਨ ਕੀ ਹੈਗਾ ਉਹਨਾਂ ਦਾ ਫਿਰ?
ਰੋਜ਼ਗਾਰ ਦਾ ਸਾਧਨ ਹੈ ਨਹੀਂ ਹੈ ਨਾ। ਇਹੀ ਤਾਂ ਅਸੀਂ ਚਾਹੁੰਦੇ ਹਾਂ ਵੀ ਇੱਥੇ ਵੀ ਕੋਈ ਰੋਜ਼ਗਾਰ ਦਾ ਸਾਧਨ ਚੱਲੇ, ਵੀ ਇਹ ਬੀਬੀਆਂ ਜਨਾਨੀਆਂ ਤਾਂ ਵਿਹਲੀਆਂ ਰਹਿੰਦੀਆਂ, ਇੱਥੇ ਵੀ ਕੋਈ ਹੋਵੇ ਤਾਂ ਇਹ ਵੀ ਕੋਈ ਕੰਮ ਕਰਨ। ਸਭ ਦਾ ਦਿਲ ਕਰਦਾ ਹੈ।
ਜਿਹੜਾ ਸੈਲਫ ਹੈਲਪ ਗਰੁੱਪ ਚਲਾਉਂਦੀਆਂ ਸਰਕਾਰਾਂ, ਜਿੱਦਾਂ ਅਲੱਗ-ਅਲੱਗ ਡਿਪਾਰਟਮੈਂਟ ਸੈਲਫ ਹੈਲਪ ਗਰੁੱਪ ਚਲਾਉਂਦੇ, ਉਸ ਇਸ ਤਰ੍ਹਾਂ ਚੱਲਦਾ ਇਸ ਕੋ ਪਿੰਡ ਦੇ ਵਿੱਚ ਕੋਈ?
ਹਾਂਜੀ। ਇੱਥੇ ਕੁਛ ਨਹੀਂ ਹੈਗਾ, ਇੱਥੇ ਸਰਕਾਰੀ ਸਹੂਲਤ ਤਾਂ ਕੋਈ ਹੈਗੀ ਨਹੀਂ ਹੈ ਨਾ।
ਹੂੰ
ਬਸ ਉਹੀ ਆਉਂਦੇ ਆ ਪੰਜ ਸਾਲ ਬਾਅਦ, ਵੋਟਾਂ ਪਾ ਦਿਓ, ਸਾਨੂੰ ਬਣਾ ਦਿਓ, ਅਸੀਂ ਇਹ ਕਰ ਦੇਵਾਂਗੇ, ਉਹ ਕਰ ਦੇਵਾਂਗੇ। ਦੇਖਦੇ ਵੀ ਉਹ ਕਿੰਨੇ ਪੁਰਾਣੇ ਘਰ ਨੇ, ਕਿੰਨੇ ਚਿਰ ਹੋ ਗਏ।
ਹੂੰ ਹੂੰ
ਆਉਂਦੇ ਆ, ਅਸੀਂ ਇਹ ਕਰਾ ਦੇਵਾਂਗੇ ਠੀਕ, ਢਹਿਣ ਵਾਲੇ ਆ, ਢਹਿ ਵੀ ਸਕਦੇ ਆ ਕਿਸੇ ਵੇਲੇ।
ਇਹ ਤਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਕਿਉਂਕਿ Punjab ਦੇ ਪਿੰਡ ਤਾਂ ਅਜਿਹੇ ਰਹੇ ਨਹੀਂ ਹੈ ਕਿ ਇਹ ਲੱਗਦਾ ਹਿਮਾਚਲ ਦੇ ਪਿੰਡ ਹੈਗੇ ਆ।
ਹਾਂਜੀ ਹਾਂਜੀ, ਸਾਨੂੰ ਹਿਮਾਚਲ ਨਾਲ ਵੀ ਨਹੀਂ ਨਾ ਮੇਲਦੇ। ਜੇ ਹਿਮਾਚਲ ਨਾਲ ਮੇ ਸਰਕਾਰੀ ਸਹੂਲਤ ਹੁਣ ਉੱਥੇ ਸਾਰੇ ਕਹਿੰਦੇ ਆ ਹਿਮਾਚਲ ਵਿੱਚ ਡੀਪੂ ਹੈਗੇ, ਸਰਕਾਰੀ ਰਾਸ਼ਨ ਮਿਲਦਾ, ਸਭ ਕੁਛ ਹੈ। ਇੱਥੇ ਕੁਛ ਨਹੀਂ ਮਿਲਦਾ।
ਹੂੰ
ਇੱਥੇ ਤਾਂ ਬਸ ਮੁੱਲ ਦਾ ਲਿਆਓ ਤੇ ਮੁੱਲ ਦਾ ਖਾਓ।
ਹੂੰ
ਜਦ ਤੱਕ ਸਾਨੂੰ ਹਿਮਾਚਲ ਨਾਲ ਮੇਲਦੇ ਹੋ, ਸਾਨੂੰ ਵੀ ਸਹੂਲਤਾਂ ਮਿਲਣ, ਅਸੀਂ ਇਹੀ ਚਾਹੁੰਦੇ ਹਾਂ ਨਾ ਕਿ ਸਾਨੂੰ ਸੁ ਇੱਕ ਇੱਥੇ ਡਿਸਪੈਂਸਰੀ ਖੁੱਲ੍ਹੇ, ਇੱਕ ਕਮਰੇ ਦੇ ਹੋਸਪਿਟਲ ਹੋਵੇ, ਡਾਕਟਰ।
ਹੂੰ ਹੂੰ ਹੂੰ
ਹੁਣ ਕ- ਮੈਂਗਰਵਾਲ ਤੱਕ ਦੇਖੋ, ਕੋਈ ਉੱਥੇ ਕਪਾਹਟ ਦੇਖੋ, ਕਿੰਨੇ ਡਾਕਟਰ ਹੈਗੇ ਨੇ ਜਾਂ ਕੁਛ ਵੀ ਕੇਂਦਰ ਖੁੱਲ੍ਹੇ ਹੋਏ, ਸਾਨੂੰ ਕੋਈ ਸਹੂਲਤ ਨਹੀਂ ਹੈਗੀ।
ਹੂੰ
ਰਾਤ ਬਰਾਤ ਕੋਈ ਬਿਮਾਰ ਸ਼ਮਾਰ, ਤੁਸੀਂ hoshiarpur ਤੋਂ ਹੀ ਆਏ ਹੋ, ਅਸੀਂ ਇੰਨੀ ਦੂਰ ਪੁੱਜਣਾ ਮਰੀਜ਼ ਨੂੰ ਲੈ ਕੇ, ਰਸਤੇ 'ਚ ਚਾਹੇ ਉਹ ਮਰ ਜਾਵੇ, ਚਾਹੇ ਕੁਛ ਵੀ ਹੋ ਜਾਵੇ।
ਹੂੰ
ਇਹ ਸਾਨੂੰ ਤਾਂ ਸਹੂਲਤ ਹੈ ਨਹੀਂ ਵੀ ਇੱਥੇ ਡਾਕਟਰ, ਚਲੋ ਕੋਈ ਉੱਪਰ ਹੀ ਹੋਵੇ ਸਰਕਾਰੀ ਸਕੂਲ ਕੋਲ ਅਤੇ ਚਲੋ ਉੱਥੇ ਬੰਦਾ ਲੈ ਕੇ ਚਲ ਜਾਂਦਾ, ਕੋਈ ਘਰ ਹੀ ਸੱਦ ਲੈਂਦਾ ਮਜਬੂਰੀ ਵਿੱਚ।
ਹੂੰ
ਹੁਣ ਅਸੀਂ ਇਹ ਜਨਾਨੀਆਂ ਜੇ ਕੋਈ ਬਿਮਾਰ ਹੋ ਜਾਏ, ਅਸੀਂ ਅਸੀਂ ਕਿੱਥੇ ਲੈ ਕੇ ਜਾਈਏ?
ਹੂੰ
ਸਾਰੇ ਜਿਹੜੇ ਵੀ ਹੈਗੇ ਆਪਣੇ ਕੰਮਾਂ 'ਤੇ ਚਲੇ ਗਏ ਹੈਗੇ।
ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਨਾ ਵੀ ਸਾਨੂੰ ਦੋ ਕੁ ਸਹੂਲਤਾਂ ਤਿੰਨ ਮਿਲ ਜਾਣ ਇੱਥੇ। ਕੋਈ ਬੱਸ ਚੱਲਦੀ ਹੋਵੇ, ਸਵੇਰੇ ਜਾਂਦੀ ਹੈ, ਦੁਪਹਿਰ ਨੂੰ ਜਾਵੇ, ਤਾਂ ਮਤਲਬ ਅਸੀਂ ਵੀ ਕਿਤੇ ਆਈਏ ਜਾਈਏ।
ਆਹ ਪਿੰਡ ਵੀ ਜਿਹੜਾ Punjab ਦੇ Hoshiarpur ਜ਼ਿਲ੍ਹੇ ਦੇ ਵਿੱਚ ਹੈ, ਜਿਸ ਪਿੰਡ ਨੂੰ ਜਿਹੜਾ ਉਜੜਿਆ ਹੋਇਆ ਪਿੰਡ ਕਿਹਾ ਜਾਂਦਾ। ਇੱਕ ਨੌਜਵਾਨ ਆ ਜਿਹੜਾ ਆਪਣਾ ਬਲੌਗਿੰਗ ਚੈਨਲ ਚਲਾਉਂਦਾ, ਕਰਮ ਸੈਣੀ ਬਲੌਗ ਨਾਮ ਦਾ, ਉਹਦੇ ਨਾਲ ਗੱਲਬਾਤ ਕਰਾਂਗੇ। ਜਦੋਂ ਤੁਸੀਂ ਪਿੰਡ, ਤੁਹਾਨੂੰ ਕਿ- ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਥੇ ਪਿੰਡ ਹੈਗਾ? ਵੀਡੀਓ ਜਦੋਂ ਬਣਾਈ ਸੀ ਕਿ ਉਸ ਵੇਲੇ ਕਹਿੰਦੇ ਕਾਫੀ ਜ਼ਿਆਦਾ ਭਾਵੁਕ ਵੀ ਹੋਏ ਲੋਕ।
ਭਾਜੀ, ਮੈਂ ਇਹ ਇਸ ਅ, ਇਲਾਕੇ ਦਾ ਹੀ ਆ।
ਹੂੰ।
ਮੈਂ ਇਹ ਪਿੰਡ ਕਵਰ ਕਰਦਾ ਕੰਢੀ ਦੇ ਏਰੀਏ ਦੇ। ਬਹੁਤ ਇਹੋ ਜਿਹੇ ਪਿੰਡ ਆ ਜਿਨ੍ਹਾਂ ਨੂੰ ਸਹੂਲਤ ਨਹੀਂ ਹੈਗੀ, ਤਾਂ ਜੋ ਬਹੁਤ ਪੁਰਾਣਾ ਪਿਛੋਕੜ ਆ ਜਿਹਨਾਂ ਦਾ, ਮਹੱਲਿਆਂ ਦੇ ਮਹੱਲੇ ਖਾਲੀ ਹੋ ਗਏ ਸੀ।
ਹੂੰ। ਹੂੰ।
ਮੈਂ ਆਪਣਾ ਚੈਨਲ ਸ਼ੁਰੂ ਕੀਤਾ ਸੀਗਾ, ਦਿਖਾ ਰਿਹਾ ਲੋਕਾਂ ਨੂੰ ਕਿ ਕਿੱਦਾਂ ਇੱਧਰ ਲੋਕੀ ਕਿੱਦਾਂ ਸਰਵਾਈਵ ਕਰ ਰਹੇ ਆ।
ਹੂੰ।
ਲੋਕਾਂ ਨੂੰ ਬਹੁਤ ਸੋਹਣਾ ਲੱਗਦਾ, ਜੰਗਲ ਸੋਹਣਾ ਲੱਗਦਾ ਹੋਊਗਾ, ਜਿਹੜੇ ਦੇਸ਼ ਵਿਦੇਸ਼ ਲੋਕੀ ਬੈਠੇ ਆ ਜਾਂ ਹੋਰ ਸ਼ਹਿਰਾਂ 'ਚ ਬੈਠੇ ਆ, ਪਰ ਲੋਕਾਂ ਦੀ ਅਸਲ ਪ੍ਰੋਬਲਮ ਨਹੀਂ ਇੱਥੇ ਪਤਾ।
ਹੂੰ। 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 ਹੂੰ।
ਲੋਕੀ ਹਰੇਕ ਚੀਜ਼ ਤੋਂ ਵਾਂਝੇ ਆ ਇੱਥੋਂ, ਚਾਹੇ ਉਹ ਬਿਜਲੀ ਹੋ ਗਈ, ਚਾਹੇ ਕੋਈ ਹੋਰ ਸਹੂਲਤ ਹੋ ਗਈ।
ਹੂੰ। ਹੂੰ।
ਬਹੁਤ ਔਖਾ ਆ ਭਾਜੀ ਇੱਥੇ ਰਹਿਣਾ। ਤਾਂ ਕਰਕੇ ਥੋੜ੍ਹਾ ਜਿਹਾ ਮੈਂ ਸ਼- ਸ਼ੁਰੂ ਕੀਤਾ ਸੀਗਾ ਕਿ ਚਲੋ ਇੱਕ ਦਿਖਾਈਏ ਲੋਕਾਂ ਦੀ ਕੀ ਪ੍ਰੋਬਲਮ ਆ। ਜਦੋਂ ਮੈਂ ਇਸ ਪਿੰਡ 'ਚ ਘੁੰਮਦਾ ਘੁਮਾਉਂਦਾ ਆਇਆ ਤਾਂ ਮਾਤਾ ਜੀ ਹੁਣੀ ਮੇਰੇ ਨਾਲ ਗੱਲਬਾਤ ਕੀਤੀ ਤਾਂ ਇਹ ਭਾਵੁਕ ਹੋ ਗਏ ਕਿ ਸਾਡਾ ਪਿੰਡ ਤਾਂ ਖਾਲੀ ਹੁੰਦਾ ਜਾਂਦਾ ਆ, ਕਿ ਜਿਨ੍ਹਾਂ ਤੋਂ ਪੈਸੇ ਸੀਗੇ ਉਹ ਤਾਂ ਘਰ ਛੱਡ ਗਏ ਵੀ ਅਸੀਂ ਗਰੀਬ ਕਿੱਥੇ ਜਾਈਏ।
ਹੂੰ। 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 ਹੂੰ।
ਇੱਦਾਂ ਹੋਇਆ ਸੀਗਾ ਜੀ।
ਤੇ ਪਰ ਹੁਣ ਤੇ ਹਾਲਾਤ ਕਹਿੰਦੇ ਹੈ ਹੀ ਕੁਛ ਨਹੀਂ ਇਸ ਪਿੰਡ ਦੇ ਵਿੱਚ।
ਭਾਜੀ ਹੈ ਨਹੀਂ, ਇਹਨਾਂ ਨੇ ਮੈਨੂੰ ਵੀ ਦੱਸਿਆ ਸੀਗਾ ਕਿ ਅ, ਇੱਥੇ ਸੌ- ਅੱਸੀ ਖਰੇ ਸੌ ਘਰ ਸੀਗੇ, ਹੁਣ ਦਸ ਤੋਂ ਪੰਦਰਾਂ ਘਰ ਬਚੇ ਆ।
ਹੂੰ। ਹੂੰ।
ਕਿ ਇੱਕ ਭਾਈ ਸਾਹਿਬ ਸੀਗੇ, ਉਹ ਕਹਿੰਦੇ ਦੇਖਦੇ ਦੇਖਦੇ ਜਿੱਦਾਂ ਮਹੀਨੇ ਦੋ ਮਹੀਨੇ ਵਿੱਚ ਹੀ ਕੋਈ ਤਿੰਨ ਘਰ ਛੱਡ ਗਿਆ, ਕੋਈ ਚਾਰ ਚਾਰ। ਬੱਚੇ ਛੋਟੇ ਆ ਭਾਜੀ, ਲ- ਹਰੇਕ ਦਾ ਫੈਸਿਲਿਟੀ ਚਾਹੁੰਦਾ ਆ ਬੰਦਾ, ਜਾਂਦਾ ਆ।
ਹੂੰ। ਹੂੰ।
ਤਾਂ ਕਰਕੇ ਇਹ ਪੂਰਾ ਪਿੰਡ ਹੀ ਭਾਜੀ ਇੱਦਾਂ ਦਾ ਕਿ ਤਿੰਨ ਚਾਰ ਮਹੱਲੇ ਹੋਰ ਆ, ਉਹ ਵੀ ਅ, ਇਸ ਹਿਸਾਬ ਨਾਲ ਹੀ ਗਏ ਆ ਜੀ।
ਜੀ, ਸੋ ਇਹ ਸੋ ਸੁਣਿਆ ਤੁਸੀਂ ਕੀ ਕਹਿਣਾ ਹੈ ਇਸ ਪਿੰਡ ਦੇ ਲੋਕਾਂ ਦਾ, ਪਿੰਡ ਦੇ ਵਾਸੀਆਂ ਦਾ, ਕਿ ਹਾਲਾਤ ਕਿਹੋ ਜਿਹੇ ਨੇ ਪਿੰਡ ਦੇ, ਪਿੰਡ ਕਿਹੜੇ ਹਾਲਾਤਾਂ ਦੇ ਵਿੱਚ ਹੈ, ਕਿਹਨਾਂ ਮਜਬੂਰੀਆਂ ਦੇ ਨਾਲ ਜੂਝ ਰਿਹਾ ਇਹ ਪਿੰਡ। ਤੁਸੀਂ ਖੁਦ ਅੰਦਾਜ਼ਾ ਇਹਨਾਂ ਦੀ ਗੱਲਬਾਤ ਤੋਂ ਜਿਹੜਾ ਲਗਾਇਆ ਹੋਏਗਾ ਕਿ ਸੋ ਹੁਣ ਦੇਖਣਾ ਹੋਏਗਾ ਕਿ ਸਰਕਾਰਾਂ ਇਹਨਾਂ ਵਾਸਤੇ ਕੀ ਕੁਝ ਕਰਦੀਆਂ ਨੇ, ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਇਹਨਾਂ ਦੇ ਬਣੇ ਹੋਏ ਨੇ, ਜਿਸ ਤਰੀਕੇ ਨਾਲ ਜੀਵਨ ਬਤੀਤ ਕਰਦੇ, ਸਰਕਾਰ ਇਹਨਾਂ ਵਾਸਤੇ ਕੁਝ ਕਰਦੀ ਹੈ। ਦੂਸਰੇ ਦੂਸਰੇ ਮੈਂ ਆਖਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗਾ। ਇਸ ਤੁਸੀਂ ਛੱਤਾਂ ਦੇਖ ਸਕਦੇ ਹੋ ਇਹਨਾਂ ਘਰਾਂ ਦੀ, ਅੱਜ ਤੋਂ ਪੰਜਾਹ ਪੰਜਾਹ ਸਾਲ ਪੁਰਾਣੀਆਂ ਜਿਹੜੀਆਂ ਛੱਤਾਂ ਪਈਆਂ ਹੋਈਆਂ ਨੇ। ਇਸ ਪਿੰਡ ਦੇ ਵਿੱਚ ਮੈਨੂੰ ਕੋਈ ਜਿਹੜਾ ਪੱਕਾ ਘਰ ਬਹੁਤ ਜ਼ਿਆਦਾ ਘੱਟ ਨਜ਼ਰ ਆਇਆ। ਸਾਰੇ ਘਰ ਜਿਹੜੇ ਪੁਰਾਣੇ ਤਰੀਕੇ ਦੇ ਨਾਲ ਜਿਹੜੇ ਬਣੇ ਹੋਏ ਨੇ, ਉਸੇ ਤਰੀਕੇ ਨਾਲ ਜਿਹੜਾ ਆਪਣਾ ਜੀਵਨ ਬਤੀਤ ਕਰ ਰਹੇ ਨੇ, ਉਸੇ ਤਰੀਕੇ ਨਾਲ ਆਪਣੀ ਲਾਈਫ ਨੂੰ ਸਰਵਾਈਵ ਕਰ ਰਹੇ ਨੇ। ਸੋ ਹੁਣ ਦੇਖਣਾ ਹੋਏਗਾ ਕਿ ਸਰਕਾਰ ਇਹਨਾਂ ਵਾਸਤੇ ਕੀ ਕੁਝ ਕਰਦੀ ਹੈ। ਸੋ ਗੱਲਬਾਤ ਕੀਤੀ, ਇਹਨਾਂ ਨੇ ਆਪਣਾ ਦੁੱਖੜਾ ਜਿਹੜਾ ਇਹ ਕੈਮਰੇ ਅੱਗੇ ਰੱਖਿਆ, ਦੱਸਿਆ ਕਿ ਕਿਹੋ ਜਿਹੇ ਹਾਲਾਤ ਉਹਨਾਂ ਦੇ ਨੇ ਇਸ ਪਿੰਡ ਦੇ ਵਿੱਚ ਰਹਿ ਕੇ, ਔਰ ਕਿਉਂ ਜਿਹੜਾ ਇਸ ਪਿੰਡ ਦੇ ਲੋਕਾਂ ਨੂੰ ਆਪਣਾ ਪਿੰਡ ਜਿਹੜਾ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂ ਜਿਹੜੇ ਲੋਕ ਇਸ ਪਿੰਡ ਨੂੰ ਛੱਡ ਕੇ ਜਾ ਰਹੇ ਨੇ। ਸੋ ਇਸੇ ਤਰ੍ਹਾਂ ਦੀ ਇੱਕ ਸਟੋਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ ਕੈਮਰਾ ਪਰਸਨ ਵਿਜੇ ਦੇ ਨਾਲ ਨਵਦੀਪ ਸਿੰਘ, rozana spokesman tv, Hoshiarpur.